ਫਿਲੌਰ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ ਦੀ ਪ੍ਰਧਾਨਗੀ ਹੇਠ ਜੇਨ ਰਾਇਲ ਹੋਟਲ ਵਿਖੇ ਸਵਾਗਤੀ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬੀਤੇ ਦਿਨੀਂ ਪੰਜਾਬ ਫਾਰਮਾਸਿਸਟ ਕੌਂਸਲ ਦੀਆਂ ਹੋਈਆਂ ਚੋਣਾਂ ਵਿੱਚ ਚੁਣੇ ਗਏ ਪ੍ਰਧਾਨ ਸੁਨੀਲ ਬਾਂਸਲ ਅਤੇ ਹੋਰਨਾਂ ਮੈਂਬਰਾਂ ਸੁਰਿੰਦਰ ਸ਼ਰਮਾ, ਰਵੀ ਸ਼ੰਕਰ ਨੰਦਾ, ਸੰਜੀਵ ਕੁਮਾਰ, ਡਾਕਟਰ ਠਾਕੁਰ ਗੁਰਜੀਤ ਸਿੰਘ ਅਤੇ ਤਜਿੰਦਰਪਾਲ ਸਿੰਘ ਦਾ ਫਿਲੌਰ ਪੁੱਜਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪਹੁੰਚੇ ਪ੍ਰਧਾਨ ਸੁਨੀਲ ਬਾਂਸਲ ਨੇ ਸਮੂਹ ਕੈਮਿਸਟ ਐਸੋਸੀਏਸ਼ਨ ਦੇ ਮੈਂਬਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਰਿਣੀ ਹਨ ਸਮੂਹ ਕੈਮਿਸਟ ਅਤੇ ਫਾਰਮਾਸਿਸਟ ਐਸੋਸੀਏਸ਼ਨਾਂ ਦੇ, ਜਿਨ੍ਹਾਂ ਸਹਿਯੋਗ ਦੇ ਕੇ ਉਨ੍ਹਾਂ ਨੂੰ ਸੇਵਾ ਕਰਨ ਦਾ ਮਾਣ ਬਖਸ਼ਿਆ ਹੈ। ਫਿਲੌਰ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ ਅਤੇ ਹੋਰਨਾਂ ਮੈਂਬਰਾਂ ਨੇ ਆਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ ਅਤੇ ਆਸ ਪ੍ਰਗਟਾਈ ਕਿ ਕੈਮਿਸਟਾਂ ਦੀ ਮੁਸ਼ਕਲਾਂ ਦਾ ਪ੍ਰਧਾਨ ਅਤੇ ਉਨ੍ਹਾਂ ਦੀ ਟੀਮ ਵੱਲੋਂ ਜਲਦ ਹੱਲ ਕਰ ਦਿੱਤਾ ਜਾਵੇਗਾ ਅਤੇ ਭਵਿੱਖ ਵਿੱਚ ਵੀ ਪੂਰਾ ਸਹਿਯੋਗ ਮਿਲੇਗਾ। ਇਸ ਮੌਕੇ ਵਾਈਸ ਪ੍ਰਧਾਨ ਰਾਜੀਵ ਕੁਮਾਰ, ਜਨਰਲ ਸਕੱਤਰ ਸੰਜੀਵ ਮਹਿਤਾ, ਕੈਸ਼ੀਅਰ ਰਜਿੰਦਰ ਕੁਮਾਰ, ਸੈਕਟਰੀ ਅਨਿਲ ਅਰੋੜਾ, ਵਰਿੰਦਰ ਸੈਣੀ, ਪ੍ਰਮੋਦ ਅਰੋੜਾ ਨਗਰ, ਅਸ਼ੋਕ ਕੁਮਾਰ ਨਗਰ, ਕੁਲਭੂਸ਼ਣ ਸ਼ਰਮਾ, ਰਿੰਕੂ ਖੋਸਲਾ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਲਾ ਦੀ ਖਾਸ ਰਿਪੋਰਟ।
ਕਿ ਤੁਸੀਂ ਸਾਨੂੰ ਸਾਰਿਆਂ ਨੂੰ ਬੁਲਾ ਕੇ ਇਹ ਮਾਨ ਸਤਿਕਾਰ ਦਿੱਤਾ। ਇਹਦੇ 'ਚ ਕੋਈ ਸ਼ੱਕ ਨਹੀਂ ਵੀ ਇਹ ਜਿੱਤ ਜਿਹੜੀ ਹੈ ਸਾਡੀ ਨਹੀਂ, ਸਾਰਿਆਂ ਦੀ, ਤੁਹਾਡੀ ਹੈ, ਕਿਉਂਕਿ ਕੈਮਿਸਟਾਂ ਨੇ ਹੀ ਸਾਰਾ ਆਪਣਾ ਜ਼ੋਰ ਲਾ ਕੇ, ਸਾਡੇ ਭਰਾਵਾਂ ਨੇ ਹੀ ਸਾਨੂੰ ਉੱਥੇ ਭੇਜਿਆ। ਸੋ ਸਾਰੇ ਪੰਜਾਬ ਦੇ ਵਿੱਚੋਂ ਜਿੰਨਾ ਸਾਡੀ ਕੈਮਿਸਟ ਐਸੋਸੀਏਸ਼ਨ ਨੇ ਉਪਰਾਲਾ ਕੀਤਾ, ਉਹਦੇ ਲਈ ਸਾਰੇ ਕੈਮਿਸਟ ਭਰਾ ਜਿਹੜੇ ਹੈ ਧੰਨਵਾਦ ਦੇ ਹੱਕਦਾਰ ਨੇ ਔਰ ਅਸੀਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ, ਕੈਮਿਸਟ ਐਸੋਸੀਏਸ਼ਨ ਵੱਲੋਂ ਵੀ ਔਰ ਪੰਜਾਬ ਫਾਰਮੇਸੀ ਕੌਂਸਲ ਦੇ ਜਿੰਨੇ ਮੈਂਬਰ ਹੈ ਉਹਨਾਂ ਸਾਰਿਆਂ ਵੱਲੋਂ। ਸੋ ਟਾਈਮ ਸਾਡੇ ਕੋਲ ਬਹੁਤ ਥੋੜ੍ਹਾ ਹੈ। ਮੈਂ ਪ੍ਰਾਰਥਨਾ ਕਰਾਂਗਾ ਕਿ ਤੁਹਾਡੇ 'ਚ ਆਏ ਸੱਜਣਾ ਦਾ ਬਹੁਤ ਬਹੁਤ ਸਭ ਦਾ ਧੰਨਵਾਦ ਹੈ। ਸੁਸ਼ੀਲ ਬਾਂਸਲ ਜੀ ਨੂੰ, ਪ੍ਰਧਾਨ ਨੇ ਜਿਹੜੇ ਸਾਡੇ ਪੰਜਾਬ ਫਾਰਮੇਸੀ ਕੌਂਸਲ ਦੇ, ਉਹ ਆਉਣ ਤੇ ਤੁਹਾਨੂੰ ਆਪਣੇ
ਨਮਸਕਾਰ ਜੀ। ਸਭ ਤੋਂ ਪਹਿਲਾਂ ਮੈਂ ਪੰਜਾਬ ਕੈਮਿਸਟ ਐਸੋਸੀਏਸ਼ਨ ਰਜਿਸਟਰਡ ਦੇ ਪੰਜਾਬ ਪ੍ਰਧਾਨ ਸ੍ਰੀ ਸੁਰਿੰਦਰ ਦੁੱਗਲ ਜੀ ਦਾ, ਜਨਰਲ ਸੈਕਟਰੀ ਜੀ ਐਸ ਚਾਵਲਾ ਜੀ ਦਾ, ਫਿਲੌਰ ਕੈਮਿਸਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਰਕੇਸ਼ ਜੀ ਦਾ, ਜਨਰਲ ਸੈਕਟਰੀ ਰਜਿੰਦਰ ਸ਼ਰਮਾ ਜੀ ਦਾ ਤੇ ਆਏ ਆਪ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਅੱਜ ਤੁਸੀਂ ਇਸ ਮੰਚ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਤੇ ਸਾਨੂੰ ਮੌਕਾ ਦਿੱਤਾ ਆਪ ਦੇ ਰੂਬਰੂ ਹੋਣ ਦਾ। ਪਿਛਲੇ ਦਿਨੀਂ ਦੋਸਤੋ, ਤੁਹਾਨੂੰ ਪਤਾ ਹੀ ਹੈ, ਪੰਜਾਬ 'ਚ ਪਹਿਲੀ ਵਾਰ ਇੰਨੇ ਵਧੀਆ ਤੇ ਆਪਣੇ ਚੰਗੇ ਤਰੀਕੇ ਨਾਲ ਇਲੈਕਸ਼ਨ ਹੋਈ ਆ, ਜਿਹ 'ਚ ਆਪਾਂ ਕੈਮਿਸਟ ਭਰਾਵਾਂ ਨੇ, ਪੰਜਾਬ ਦੇ ਫਾਰਮਾਸਿਸਟ ਭਰਾਵਾਂ ਨੇ, ਜਥੇਬੰਦੀਆਂ ਨੇ ਵੱਧ ਚੜ੍ਹ ਕੇ ਹੁੰਗਾਰਾ ਦਿੱਤਾ, ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਇੱਕ ਡੈਮੋਕ੍ਰੇਸੀ ਦਾ ਵੱਡਾ ਕਦਮ ਹੈ ਵੀ ਸਾਡੀ ਇਲੈਕਸ਼ਨ ਬੜੇ ਹੀ ਸਾਫ਼ ਸੁਥਰੇ ਤਰੀਕੇ ਨਾਲ ਹੋਈ ਆ। ਸਾਫ਼ ਸੁਥਰੇ ਤਰੀਕੇ ਨਾਲ ਹੀ ਸਾਡੇ ਪੈਨਲ ਦੇ, ਤੁਹਾਡੇ ਪੈਨਲ ਦੇ, ਤੁਹਾਡੇ ਵੱਲੋਂ ਚੁਣੇ ਗਏ, ਜਿਨ੍ਹਾਂ ਨੂੰ ਤੁਸੀਂ ਸਹਿਯੋਗ ਦਿੱਤਾ, ਛੇ ਦੇ ਛੇ ਮੈਂਬਰ ਜਿੱਤ ਕੇ ਆਪਣੇ ਕੋਲ ਆਏ ਨੇ, ਜਿਨ੍ਹਾਂ 'ਚ ਸਭ ਤੋਂ ਪਹਿਲਾਂ ਤੁਸੀਂ ਜਾਣਦੇ ਹੀ ਹੋ ਸ਼੍ਰੀ ਸੁਰਿੰਦਰ ਸ਼ਰਮਾ ਜੀ ਨੂੰ ਅੰਮ੍ਰਿਤਸਰ ਤੋਂ, ਪੁਰਾਣੇ ਵੀ ਮੈਂਬਰ ਰਹੇ ਨੇ, ਬੜੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ ਫਾਰਮੇਸੀ ਕੌਂਸਲ ਦੀ। ਤੇਜਿੰਦਰ ਜੀ ਇੰਪੀਰੀਅਲ ਮੈਡੀਕਲ ਹਾਲ ਜਲੰਧਰ ਤੋਂ, ਠਾਕੁਰ ਗੁਰਜੀਤ ਸਿੰਘ ਜੀ ਚਿਤਕਾਰਾ ਯੂਨੀਵਰਸਿਟੀ ਤੋਂ, ਰਵੀ ਨੰਦਾ ਜੀ, ਇਹਨਾਂ ਦੇ ਫਾਦਰ ਸਾਹਿਬ ਬੜੇ ਪੁਰਾਣੇ ਸਮੇਂ ਤੋਂ ਫਾਰਮੇਸੀ ਕੌਂਸਲ ਦੀ ਨੀਂਹ ਪੱਥਰ ਰੱਖਣ ਵਾਲੇ ਸ਼੍ਰੀ ਕੁਲਦੀਪ ਨੰਦਾ ਜੀ ਸਾਡੇ ਮਾਰਗਦਰਸ਼ਕ ਨੇ, ਸੰਜੀਵ ਜੀ ਮਾਨਸਾ ਤੋਂ। ਇਹ ਆਪ ਸਭ ਦਾ ਚੁਣਿਆ ਹੋਇਆ ਪੈਨਲ ਜਿੱਤ ਕੇ ਆਇਆ। ਸੋ ਆਪਾਂ ਸਭ ਜਿੱਤ ਦੇ ਹੱਕਦਾਰ ਹਾਂ, ਅਸੀਂ ਇਕੱਲੇ ਨਹੀਂ, ਤੁਸੀਂ ਸਭ ਦੀ ਜਿੱਤ ਹੋਈ ਆ। ਇੱਕ ਇੱਕ ਵੋਟ ਤੁਹਾਡੀ ਪਾਈ ਹੋਈ ਸਾਨੂੰ ਜਿਤਾ ਕੇ ਇੱਥੇ ਲਿਆਈ ਆ।
ਫਾਦਰ ਕੁਲਦੀਪ ਨੰਦਾ, ਉਹ ਆਪਣੇ ਫਾਰਮਾਸੀ ਕੌਂਸਲ ਦੇ ਘੱਟੋ ਘੱਟ ਕਾਫੀ ਦੇਰ ਪ੍ਰਧਾਨ ਵੀ ਰਹੇ ਆ ਔਰ ਅਸੀਂ ਰਲ ਕੇ ਦੋਨਾਂ ਨੇ, ਕਾਂਗਰਸ ਦੇ ਵਿੱਚ ਉਹ ਵੀ ਸੀਗੇ ਤੇ ਕਾਂਗਰਸ 'ਚ ਮੈਂ ਵੀ ਸੀ। ਸਾਡਾ ਆਪਸ ਵਿੱਚ ਪੈਂਤੀ ਚਾਲੀ ਸਾਲ ਤੋਂ ਇੱਕ ਦੂਜੇ ਨਾਲ ਵਾਸਤਾ ਔਰ ਹਾਲੇ ਵੀ ਅਸੀਂ ਇੱਕ ਦੂਜੇ ਨਾਲ ਮਿਲਦੇ ਹਾਂ। ਔਰ ਜਦੋਂ ਮੈਨੂੰ ਨੰਦਾ ਜੀ ਦਾ ਫੋਨ ਆਇਆ, ਮੈਂ ਕਿਹਾ, ਨੰਦਾ ਜੀ, ਵੀ ਪਿਛਲੀ ਵਾਰ ਚਲੋ
Your good name, sir?
ਮੇਰਾ ਸੁਸ਼ੀਲ ਕੁਮਾਰ ਬੰਸਲ।
ਜੀ ਸਰ। ਸਰ, ਤੁਸੀਂ ਅੱਜ ਫਿਲੌਰ ਦੇ ਵਿੱਚ ਵਿਜ਼ਿਟ ਕੀਤਾ ਕੈਮਿਸਟ ਐਸੋਸੀਏਸ਼ਨ ਵੱਲੋਂ, ਤੁਹਾਡਾ ਸਵਾਗਤ ਕੀਤਾ ਗਿਆ ਹੈ ਤੇ ਨੈਕਸਟ ਤੁਹਾਡਾ ਕੀ ਕਦਮ ਹੈ ਇਹਨਾਂ ਵਾਸਤੇ?
ਪਹਿਲਾਂ ਤਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ ਹਾਂ। ਅੱਜ ਅਸੀਂ ਪਿਛਲੇ ਦਿਨੀ ਪੰਜਾਬ ਕੈਮਿਸਟ ਐਸੋਸੀਏਸ਼ਨ ਦੀ ਇਲੈਕਸ਼ਨ ਹੋਈ ਸੀਗੀ, ਪੰਜਾਬ ਫਾਰਮੇਸੀ ਕੌਂਸਲ ਦੀ ਇਲੈਕਸ਼ਨ ਹੋਈ ਸੀ, ਜਿਹ 'ਚ ਸਾਡੇ ਪੈਨਲ ਦੇ ਛੇ ਦੇ ਛੇ ਬੰਦਿਆਂ ਦੀ ਜਿੱਤ ਹੋਈ ਹੈਗੀ। ਅਸੀਂ ਸਾਡਾ ਸਮਰਥਨ ਪੰਜਾਬ ਦੇ ਸਮੂਹ ਫਾਰਮਾਸਿਸਟ ਜਥੇਬੰਦੀਆਂ ਨੇ, ਕੈਮਿਸਟ ਐਸੋਸੀਏਸ਼ਨਾਂ ਨੇ ਭਰਵਾਂ ਸਮਰਥਨ ਦਿੱਤਾ ਗਾ ਤੇ ਸਾਡੀ ਇੱਕ ਵੱਡੀ ਜਿੱਤ ਹੋਈ ਆ ਪੰਜਾਬ ਦੇ ਵਿੱਚ। ਅਸੀਂ ਉਸ ਜਿੱਤ ਦੇ ਧੰਨਵਾਦੀ ਦੌਰੇ ਤੇ ਨਿਕਲੇ ਆਂਗੇ। ਅੱਜ ਅਸੀਂ ਆਪਣੇ ਕੈਮਿਸਟ ਭਰਾਵਾਂ ਦਾ ਉਹਨਾਂ ਦੇ ਯੂਨਿਟਾਂ 'ਚ ਜਾ ਕੇ, ਜ਼ਿਲ੍ਹਾ ਵਾਈਜ਼ ਜਾ ਕੇ ਧੰਨਵਾਦ ਕਰ ਰਹੇ ਆਂਗੇ, ਕਿਉਂਕਿ ਉਹਨਾਂ ਨੇ ਆਪਣਾ ਫਰਜ਼ ਨਿਭਾਇਆ, ਸਾਨੂੰ ਜਿਤਾ ਕੇ ਕੌਂਸਲ 'ਚ ਭੇਜਿਆਗਾ। ਹੁਣ ਉਹਨਾਂ ਦੇ ਜੋ ਪੈਂਡਿੰਗ ਕੰਮ ਪਏ ਨੇਗੇ, ਕਿਸੇ ਤਰ੍ਹਾਂ ਦਾ ਕੋਈ ਪੈਂਡਿੰਗ ਕੰਮ ਰਹਿੰਦਾਗਾ, ਉਹਨੂੰ ਅਸੀਂ ਆਪਣੇ ਨੋਟ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਫਾਰਮਾਸਿਸਟ ਦਾ ਕੰਮ ਪਹਿਲ ਦੇ ਆਧਾਰ ਤੇ ਹੋਵੇਗਾ, ਬਿਨਾਂ ਕਿਸੇ ਲਾਲਚ ਤੋਂ ਹੋਵੇਗਾ, ਕੋਈ ਮੈਰਿਟ ਦੇ ਆਧਾਰ ਤੇ ਕੰਮ ਕੀਤਾ ਜਾਊਗਾ। ਸੋ ਮੈਂ ਅੱਜ ਅਸੀਂ ਇਸੇ ਲੜੀ ਤਹਿਤ ਫਿਲੌਰ ਵਿਖੇ ਆਏ ਆਂਗੇ। ਅਸੀਂ ਇੱਥੇ ਪ੍ਰਧਾਨ ਰਕੇਸ਼ ਜੀ ਨੇ ਅੱਜ ਇੱਕ ਫੰਕਸ਼ਨ ਰੱਖਿਆ ਸੀ, ਕੈਮਿਸਟ ਭਰਾਵਾਂ ਦੇ ਅੱਜ ਰੂਬਰੂ ਹੋਏ ਆਂਗੇ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਅਸੀਂ ਸਾਡੀ ਟੀਮ ਨੇ ਧੰਨਵਾਦ ਕੀਤਾ। Thank you.
Thank you.
ਹਾਂਜੀ ਸਰ।
ਅੱਜ ਕੈਮਿਸਟ ਐਸੋਸੀਏਸ਼ਨ ਫਿਲੌਰ ਦੇ ਤਰਫੋਂ ਜਿਹੜੇ ਪਿਛਲੇ ਦਿਨੀ ਨ- ਇਹ ਆਪਣੇ ਫਾਰਮਾਸਿਸਟ ਕੌਂਸਲ ਦੇ ਇਲੈਕਸ਼ਨ ਹੋਏ ਸੀ, ਉਹਦੇ ਵਿੱਚ ਸਾਰੇ ਕੈਮਿਸਟਾਂ ਨੇ ਔਰ ਫਾਰਮਾਸਿਸਟਾਂ ਨੇ ਰਲ ਕੇ ਪੰਜਾਬ 'ਚ ਸਾਰਿਆਂ ਨੇ ਵੋਟਾਂ ਪਾਈਆਂ ਸੀ ਔਰ ਛੇ ਮੈਂਬਰ ਚੁਣੇ ਗਏ ਸੀ। ਅੱਜ ਸੰਯੋਗ ਦੀ ਗੱਲ ਆ, ਛੇ ਦੇ ਛੇ ਮੈਂਬਰ ਸਾਡੇ ਸੱਦੇ ਤੇ ਅੱਜ ਫਿਲੌਰ ਆਏ ਆ ਔਰ ਅੱਜ ਉਹਨਾਂ ਦਾ ਅਸੀਂ ਫਿਲੌਰ ਆਉਣ ਤੇ ਕੈਮਿਸਟ ਐਸੋਸੀਏਸ਼ਨ ਫਿਲੌਰ ਵੱਲੋਂ ਉਹਨਾਂ ਦਾ ਸਨਮਾਨਿਤ ਕੀਤਾ ਸਾਰਿਆਂ ਨੂੰ। ਔਰ ਅਸੀਂ ਫਿਲੌਰ ਦੇ ਸਾਰੇ ਫਾਰਮਾਸਿਸਟ ਕੌਂਸਲ ਦੇ ਮੈਂਬਰਾਂ ਨੂੰ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਮੈਂ ਕੈਮਿਸਟ ਐਸੋਸੀਏਸ਼ਨ ਫਿਲੌਰ ਦਾ ਬਤੌਰ ਪ੍ਰਧਾਨ ਹੁੰਦੇ ਹੋਏ ਸਾਰੇ ਕੈਮਿਸਟਾਂ ਦਾ ਔਰ ਫਾਰਮਾਸਿਸਟਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਔਰ ਰਲ ਕੇ ਅਸੀਂ ਸਾਰਿਆਂ ਨੇ ਇਹ ਛੇ ਮੈਂਬਰ ਜਿਤਾ ਕੇ ਪੰਜਾਬ ਫਾਰਮਾਸਿਸਟ ਕੌਂਸਲ 'ਚ ਭੇਜੇ ਆ। ਮੈਂ ਆਸ ਕਰਦਾ ਵੀ ਇਹ ਸਾਡਾ ਜੋ ਵੀ ਸਾਡੇ ਮੈਂਬਰਾਂ ਦਾ ਕੰਮ ਹੋਊਗਾ, ਇਹ ਇੱਜ਼ਤ ਮਾਨ ਨਾਲ ਸਾਡੇ ਫਿਲੌਰ ਨੂੰ ਮਾਨ ਦਊਗੇ ਔਰ ਠੋਕ ਕੇ ਸਾਡਾ ਕੰਮ ਕਰੂਗੇ।